ਖਬਰ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈਕ੍ਰਿਸ਼ਨ ਸਿੰਘ ਰੋੜੀ ਦੇ ਹਲਕਾ garhshankar ਤੋਂ ਹੈ, ਜਿੱਥੇ ਕਿ deputy speaker ਦੇ ਹਲਕੇ 'ਚ ਧੜੱਲੇ ਨਾਲ ਗੈਰ ਕਾਨੂੰਨੀ ਢੰਗ ਨਾਲ mining ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਕੰਢੀ ਸੰਘਰਸ਼ ਕਮੇਟੀ ਨੇ ਸੰਘਰਸ਼ ਦੀ ਚੇਤਾਵਨੀ ਵੀ ਦੇ ਦਿੱਤੀ ਹੈ ਤੇ ਕਿਹਾ ਕਿ ਜੇਕਰ ਜਲਦ ਪ੍ਰਸ਼ਾਸਨ ਨੇ ਕੋਈ ਕਦਮ ਨਾ ਚੁੱਕਿਆ ਤਾਂ ਇਲਾਕੇ ਦੇ ਲੋਕ ਸੰਘਰਸ਼ ਕਰਨ ਲਈ ਸੜਕਾਂ ਤੇ ਆਉਣਗੇ। ਦਰਅਸਲ ਪੰਜਾਬ ਸਰਕਾਰ ਅਤੇ hoshiarpur ਪ੍ਰਸ਼ਾਸਨ ਵੱਲੋਂ ਗੈਰ ਕਾਨੂੰਨੀ mining ਕਰਨ ਵਾਲਿਆਂ ਤੇ ਸ਼ਿਕੰਜੇ ਕੱਸਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰੰਤੂ ਜੇਕਰ ਧਰਾਤਲ ਦੀ ਗੱਲ ਕਰੀਏ ਤਾਂ ਜ਼ਮੀਨੀ ਪੱਧਰ ਤੇ ਇਹ ਦਾਅਵੇ ਮਹਿਜ਼ ਖੋਖਲੇ ਹੀ ਸਾਬਤ ਹੋ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਨਾਲ ਪਿੰਡ ਨੈਣਵਾਂ 'ਚ ਗੈਰ ਕਾਨੂੰਨੀ mining ਚੱਲ ਰਹੀ ਹੈ, ਉਸਨੇ ਸਰਕਾਰ ਅਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ, ਕਿਉਂਕਿ ਨੈਣਵਾਂ ਤੋਂ ਸੀਮਾ ਰੋਡ ਤੇ ਮਸ਼ੀਨਰੀ ਨਾਲ 2 ਏਕੜ ਜ਼ਮੀਨ 'ਚ 15 ਤੋਂ 20 ਫੁੱਟ ਦੇ ਲਗਭਗ ਗੈਰ ਕਾਨੂੰਨੀ mining ਕਰ ਦਿੱਤੀ ਗਈ ਹੈ। ਜਦੋਂ ਮੀਡੀਆ ਪਹੁੰਚਿਆ ਤਾਂ ਮੀਡੀਆ ਦਾ ਕੈਮਰਾ ਵੇਖ ਕੇ ਨਾਜਾਇਜ਼ mining ਕਰਦੇ ਵਿਅਕਤੀ ਮਸ਼ੀਨਰੀ ਸਮੇਤ ਮੌਕੇ ਤੋਂ ਫਰਾਰ ਹੁੰਦੇ ਦਿਖਾਈ ਦਿੱਤੇ ਨੇ। ਇਸ ਮੌਕੇ ਸੰਘਰਸ਼ੀਲ ਆਗੂ ਦਰਸ਼ਨ ਸਿੰਘ ਮੱਟੂ ਨੇ ਕਿਹਾ ਕਿ ਅੱਜ garhshankar 'ਚ mining ਮਾਫੀਆ ਸਰਕਾਰ ਤੇ ਭਾਰੂ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜੇਕਰ ਜਲਦ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਲੋਕ ਮਜਬੂਰ ਹੋ ਕੇ ਸੰਘਰਸ਼ ਦਾ ਰਸਤਾ ਅਖਤਿਆਰ ਕਰਨਗੇ। ਦੂਜੇ ਪਾਸੇ mining ਦੇ ਐਸਡੀਓ ਹਰਜਿੰਦਰਪਾਲ ਸਿੰਘ ਨੇ ਕਿਹਾ ਕਿ mining ਕਰਨ ਵਾਲਿਆਂ ਕੋਲ ਕੋਈ ਵੀ ਮਨਜ਼ੂਰੀ ਨਹੀਂ ਹੈ ਤੇ ਇਹ ਮਾਮਲਾ ਹੁਣ mining ਵਿਭਾਗ ਦੇ ਧਿਆਨ ਵਿੱਚ ਆ ਚੁੱਕਿਆ ਹੈ ਤੇ ਜਲਦ ਇਸ ਤੇ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਮੈਂ ਕੁੱਲ ਹਿੰਦ ਕਿਸਾਨ ਸਭਾ ਤੇ ਕੰਢੀ ਸੰਘਰਸ਼ ਕਮੇਟੀ ਦੇ ਸੂਬਾਈ ਕਨਵੀਨਰ ਦੇ ਤੌਰ ਤੇ ਦਰਸ਼ਨ ਸਿੰਘ ਮੱਟੂ ਇਹ ਕਹਿਣਾ ਚਾਹੁੰਦਾ, 6 ਜ਼ਿਲ੍ਹਿਆਂ 'ਚ ਕੰਢੀ ਪੈਂਦੀ ਆ, ਸ਼ਿਵਾਲਿਕ ਦਾ ਪਹਾੜ ਪੈਂਦਾ, ਇਹ ਕਲਗੀ ਆ। ਭੁੱਖੇ ਜੱਟ ਨੂੰ ਕਟੋਰਾ ਲੱਭਿਆ, ਪਾਣੀ ਪੀ ਪੀ ਕੇ ਆਫਰਿਆ। ਇਹ ਜਿਨ੍ਹਾਂ ਨੂੰ ਹੁਣ ਪਤਾ ਲੱਗਿਆ ਰੇਤਾ ਖੰਡ ਤੋਂ ਮਹਿੰਗਾ ਆ, ਇਹ ਖਣਿਜ ਪਦਾਰਥ ਬਹੁਤ ਆ, ਉਹ ਲੱਗੇ ਹੋਏ ਨੇ। ਬੀਤ ਦਾ ਜਿਹੜਾ ਟੇਬਲ ਲੈਂਡ ਆ, ਜਿਹੜੇ ਬਾਹੀਆ ਆ, ਜਿਹੜੇ ਅੱਜ 35 ਪੰਚਾਇਤਾਂ ਬਣੀਆਂ, ਉਹ 'ਚ ਸੀਮਾ ਤੇ ਨੈਣਵਾਂ 'ਚ ਉਹ ਲਗਾਤਾਰ ਬਾਰ ਫੁਟਿੰਗ ਤੇ ਉਹ ਕਰ ਰਹੇ ਨੇ ਕਾਰੋਬਾਰ mining ਦਾ। ਅਸੀਂ ਕੰਢੀ ਸੰਘਰਸ਼ ਕਮੇਟੀ ਵੱਲੋਂ ਕਹਿਣਾ ਚਾਹੁੰਦੇ ਹਾਂ, ਜੇ ਪਹਾੜ ਚੱਕੇ ਗਏ, ਇਹ ਧਰਤੀ ਨੂੰ ਕਰੋਪ ਕੀਤਾ mining ਕਰਕੇ, ਫਿਰ ਹੜ੍ਹ ਵੀ ਆਉਗੇ, ਵਾਤਾਵਰਨ ਤਬਾਹ ਵੀ ਹੋਊਗਾ। ਅਸੀਂ ਕੰਢੀ ਸੰਘਰਸ਼ ਕਮੇਟੀ ਜਨਮ ਤੋਂ ਲਗਾਤਾਰ 1997 ਤੋਂ mining ਦੇ ਵਿਰੋਧ 'ਚ ਲੜਦੀ ਆ ਰਹੀ ਆ ਤੇ ਲੜੂਗੀ। ਇਹਨਾਂ ਦਿਨਾਂ 'ਚ ਜਿਹੜੇ mining ਕਰਦੇ ਆ, ਜੇ ਕਿਤੇ ਫੜੇ ਜਾਂਦੇ ਆ, ਤਾਂ ਜਿਹੜੇ ਲੋਕ ਕੰਢੀ ਸੰਘਰਸ਼ ਕਮੇਟੀ ਦੇ ਆਗੂ ਆ, ਉਹਨਾਂ ਦੇ ਘਰਾਂ ਕੋਲ ਜਾ ਕੇ ਗਾਲਾਂ ਕੱਢੀਆਂ ਜਾਂਦੀਆਂ। ਅਸੀਂ ਵਾਰਨਿੰਗ ਦੇਣੀ ਚਾਹੁੰਦੇ ਆ ਵੀ ਜਿਹੜੇ ਲੋਕ ਲੜਨ ਵਾਲੇ, ਅਸੀਂ ਉਹਨਾਂ ਦੇ ਮੋਹਰੇ ਹੋ ਕੇ ਲੜਾਈ ਲੜਾਂਗੇ। ਅਸੀਂ ਆਖਰੀ ਦਮ ਤੱਕ mining ਦਾ ਵਿਰੋਧ ਕਰਾਂਗੇ, ਗੈਰ ਕਾਨੂੰਨੀ ਦਾ। ਜਿਹੜੀ ਗੈਰ ਕਾਨੂੰਨੀ mining ਹੋ ਰਹੀ ਆ, ਇਹ ਦੇਸ਼ ਤੇ ਪ੍ਰਦੇਸ਼ ਲਈ ਤੇ ਲੋਕਾਂ ਲਈ ਬਹੁਤ ਵੱਡਾ ਘਾਤਕ ਸਟੈਪ ਆ। ਜੇ ਸਾਡੀਆਂ ਕਲਗੀਆਂ ਚੱਕੀਆਂ ਗਈਆਂ, ਹੜ੍ਹ ਵੀ ਆਣੇ ਆ, ਵਾਤਾਵਰਨ ਦੀ ਤਬਾਹੀ ਵੀ ਹੋਣੀ ਆ। ਇਸ ਕਰਕੇ ਕੰਢੀ ਸੰਘਰਸ਼ ਕਮੇਟੀ ਸਮੂਹ ਇਨਸਾਫ ਲੋਕਾਂ ਨੂੰ ਨਾਲ ਲੈ ਕੇ ਇਹਦਾ ਸੰਘਰਸ਼ ਕਰੂਗੀ। ਖਾਸ ਤੌਰ ਤੇ ਜਿਹੜਾ ਨੈਣਮਾ ਤੇ ਐਸ ਕਰਕੇ ਬਲਾਚੌਰ ਦੇ ਪੋਜੇਵਾਲ ਸਾਈਡ ਤੇ ਉੱਪਰ ਸੀਮਾ ਆ ਤੇ ਐਸ ਰਾਮਪੁਰ ਬਿਰੜੋਂ ਤੇ ਹੋਰ ਕਨੈਲ ਵਗੈਰਾ ਪਿੰਡਾਂ 'ਚੋਂ ਲੋਕਾਂ ਨੂੰ ਨਾਲ ਲੈ ਕੇ ਸੰਗਰਾਮ ਤੇਜ਼ ਕਰੂਗੀ।
ਇਹਦੇ ਵਿੱਚ ਸਾਨੂੰ ਜਦੋਂ ਸ਼ਿਕਾਇਤ ਮਿਲੀ ਸੀ, ਅਸੀਂ ਦੋ ਤਿੰਨ ਵਾਰੀ ਰੇਡ ਕੀਤੀ ਆ, ਦੋਨੇ ਤਿੰਨੇ ਵਾਰੀ ਸਾਨੂੰ mining ਤਾਂ ਮਿਲੀ ਆ, ਪਰ ਉੱਥੇ ਬੰਦਾ ਕੋਈ ਮੌਕੇ 'ਤੇ ਮਿਲਿਆ ਨਹੀਂ। ਜਾਂ ਤਾਂ ਸਾਡੇ ਤੋਂ ਪਹਿਲਾਂ ਉਹ ਖਬਰ ਲੱਗਣ ਤੋਂ ਭੱਜ ਗਏ ਆ, ਜਾਂ ਕਹਿ ਲਓ ਕਿ ਸਾਡੇ ਟਾਈਮ ਦੇ ਵਿੱਚ ਉਹ mining ਕਰਦੇ ਨਹੀਂ ਮਿਲੇ। ਅਸੀਂ ਇਹਦੇ ਬਾਰੇ ਤਹਿਸੀਲਦਾਰ ਸਾਹਿਬ ਨੂੰ ਕੱਲ੍ਹ ਲਿਖ ਦਿੱਤਾ ਆ ਅਤੇ ਜੇ ਮਾਲਕੀ ਰਿਪੋਰਟ ਆਉਂਦੀ ਆ ਤਾਂ ਮਾਲਕ 'ਤੇ ਜੋ ਬਣਦਾ ਜੁਰਮਾਨਾ ਉਹ ਪਾ ਦਿੱਤਾ ਜਾਊਗਾ।